ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਮਰਹੂਮ ਗ੍ਰਹਿ ਮੰਤਰੀ Buta Singh, ਜਿਨ੍ਹਾਂ ਦੇ ਉੱਪਰ ਬੀਤੇ ਦਿਨੀ ਪੰਜਾਬ ਕਾਂਗਰਸ ਪ੍ਰਦੇਸ਼ ਦੇ ਪ੍ਰਧਾਨ Raja Warring ਜਿਹੜੇ ਕਿ ਇੱਕ ਟਿੱਪਣੀ ਕਰਦੇ ਨੇ, ਉਸ ਟਿੱਪਣੀ ਨੂੰ ਲੈ ਕੇ ਇੰਨਾ ਵੱਡਾ ਬਵਾਲ ਖੜਾ ਹੁੰਦਾ ਹੈ ਕਿ ਪੰਜਾਬ ਐਸਸੀ ਕਮਿਸ਼ਨਰ ਜਸਵੀਰ ਸਿੰਘ ਗੜੀ ਦੇ ਵੱਲੋਂ ਸਖਤ ਐਕਸ਼ਨ ਲਿਆ ਜਾਂਦਾ ਹੈ। ਸ਼ਾਰਟ ਨੋਟਿਸ ਦੇ ਕੇ ਉਹਨਾਂ ਨੂੰ ਤਲਬ ਕਰ ਲਿਆ ਜਾਂਦਾ ਹੈ। 6 ਨਵੰਬਰ ਨੂੰ ਤਲਬ ਕੀਤਾ ਗਿਆ ਹੈ। ਇਹ ਆਖਿਆ ਜਾ ਰਿਹਾ ਹੈ ਵੱਖ-ਵੱਖ ਰਾਜਸੀ ਧਿਰਾਂ ਦੇ ਵੱਲੋਂ, ਰਾਜਸੀ ਨੁਮਾਇੰਦਿਆਂ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਇਹ ਜਿਹੜੀ Raja Warring ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਉਹਦੇ ਵਿੱਚ ਜਾਤੀਵਾਚਕ ਸ਼ਬਦ, ਉਹਨਾਂ ਦੇ ਸਕਿਨ ਨੂੰ ਲੈ ਕੇ ਜਿਹੜੇ ਸ਼ਬਦ ਬੋਲੇ ਗਏ ਨੇ, ਉਹਨਾਂ ਨੂੰ ਲੈ ਕੇ ਕਾਫੀ ਤਿੱਖੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਸਾਡੀ ਇੱਕ ਖਾਸ ਰਿਪੋਰਟ ਦਾ ਮਕਸਦ ਇਹ ਹੈ, ਇਹ ਦੱਸਣਾ ਕਿ ਸਰਦਾਰ Buta Singh, ਜਿਨ੍ਹਾਂ ਦੇ ਬਾਰੇ ਇਹ ਵੀ ਟਿੱਪਣੀ ਕੀਤੀ ਗਈ Raja Warring ਦੇ ਵੱਲੋਂ ਕਿ ਪੱਠੇ ਵੱਢਦੇ ਹੁੰਦੇ ਸਨ, ਕਿ ਉਹਨਾਂ ਨੂੰ ਤਰਸ ਦੇ ਆਧਾਰ ਤੇ, ਕਿ Buta Singh ਨੂੰ ਤਰਸ ਦੇ ਆਧਾਰ ਤੇ, ਤਰਸ ਆਧਾਰਿਤ ਭਾਰਤ ਦਾ ਗ੍ਰਹਿ ਮੰਤਰੀ ਬਣਾਇਆ ਗਿਆ ਸੀ, ਜਾਂ ਫਿਰ Buta Singh ਦੀ ਕਾਬਲੀਅਤ ਨੂੰ ਵੇਖ ਕੇ ਉਹਨਾਂ ਨੂੰ ਉਹਦੀ ਕਾਬਲੀਅਤ, ਜਿਵੇਂ ਆਪਾਂ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰਦੇ ਹਾਂ ਤਾਂ ਡਾਕਟਰ ਮਨਮੋਹਨ ਸਿੰਘ ਦੀ ਕਾਬਲੀਅਤ ਵੇਖ ਕੇ ਉਹਨਾਂ ਨੂੰ ਐਕਸੀਡੈਂਟਲ ਅਚਨਚੇਤ ਫਾਈਨਾਂਸ ਮਿਨਿਸਟਰ ਜਿਹੜਾ ਲਗਾਇਆ ਗਿਆ ਸੀ, ਜਦੋਂ ਭਾਰਤ ਦੀ ਫਾਈਨਾਂਸ ਹਾਲਤ ਬੜੀ ਪਤਲੀ ਸੀ, ਬੜੀ ਨਾਜ਼ੁਕ ਸੀ, ਉਸ ਵੇਲੇ ਉਹਨਾਂ ਦੀ ਕਾਬਲੀਅਤ ਨੂੰ ਵੇਖ ਕੇ, ਡਾਕਟਰ ਮਨਮੋਹਨ ਸਿੰਘ ਜੀ ਦੀ ਕਾਬਲੀਅਤ ਨੂੰ ਵੇਖ ਕੇ ਭਾਰਤ ਸਰਕਾਰ ਉਹਨਾਂ ਨੂੰ ਅਚਨਚੇਤ ਫਾਈਨਾਂਸ ਮਿਨਿਸਟਰ ਲਵਾਉਂਦੀ ਹੈ ਤੇ ਉਹਨਾਂ ਦੇ ਆਉਣ ਦੇ ਨਾਲ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ ਬਹੁਤ ਸੁਧਾਰ ਹੁੰਦਾ ਹੈ। ਇਸੇ ਤਰ੍ਹਾਂ ਹੀ ਉਹਨਾਂ ਦੀ ਕਾਬਲੀਅਤ ਨੂੰ ਵੇਖ ਕੇ, ਕਿਉਂਕਿ ਭਾਰਤ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਕਾਬਲੀਅਤ ਦੇ ਬਰਾਬਰ ਸ਼ਾਇਦ ਹੀ ਕੋਈ ਵਿਅਕਤੀ ਹੋਵੇ। ਪੂਰੇ ਏਸ਼ੀਆ ਦੇ ਵਿੱਚ ਜੇ ਗੱਲ ਕੀਤੀ ਜਾਵੇ, ਡਾਕਟਰ ਮਨਮੋਹਨ ਸਿੰਘ ਦੀ ਹੈਸੀਅਤ, ਉਹਨਾਂ ਦੀ ਕਾਬਲੀਅਤ ਦੇ ਬਰਾਬਰ ਕੋਈ ਹੋ ਸਕਦਾ ਹੈ। ਉਹਨਾਂ ਦੀ ਕਾਬਲੀਅਤ ਦੇ ਹਿਸਾਬ ਦੇ ਨਾਲ ਫਿਰ ਕਾਂਗਰਸ ਦੇ ਵੱਲੋਂ ਕੋਈ ਤਰਸ ਦੇ ਆਧਾਰ ਤੇ ਨਹੀਂ ਇਹ ਗੱਲ ਹੈਗੀ, ਕਿਉਂਕਿ ਜਿਹੜੇ Raja Warring ਜੀ ਦਾ ਬਿਆਨ ਆ ਉਹਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੋਈ ਅਹਿਸਾਨ ਕੀਤਾ ਗਿਆ ਜਾਂ ਤਰਸ ਦੇ ਆਧਾਰ ਦੇ ਉੱਪਰ ਇਹਨਾਂ ਨੂੰ ਇਹ ਅਹੁਦਾ ਮਿਲਿਆ। ਡਾਕਟਰ ਮਨਮੋਹਨ ਸਿੰਘ ਨੂੰ ਵੀ ਕੋਈ ਤਰਸ ਦੇ ਆਧਾਰ ਤੇ ਅਹੁਦਾ ਨਹੀਂ ਸੀ ਮਿਲਿਆ। ਉਹਨਾਂ ਦੀ ਕਾਬਲੀਅਤ, ਉਹਨਾਂ ਦੀ ਸਟੱਡੀ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੇ ਜੀਵਨ ਕਰਕੇ ਉਹਨਾਂ ਨੂੰ ਐਡੇ ਵੱਡੇ ਅਹੁਦੇ ਮਿਲੇ ਸਨ, ਚਾਹੇ ਉਹ ਫਾਈਨਾਂਸ ਮਿਨਿਸਟਰ ਦਾ ਹੋਵੇ, ਚਾਹੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਅਹੁਦਾ ਹੋਵੇ। ਇਸੇ ਤਰ੍ਹਾਂ ਬੂਟਾ ਸਿੰਘ ਸਰਦਾਰ ਸਾਹਿਬ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਜਿਹੜਾ ਇਹ ਅਹੁਦਾ ਕੀ ਤਰਸ ਦੇ ਆਧਾਰ ਤੇ ਮਿਲਿਆ ਜਾਂ ਫਿਰ ਉਹਨਾਂ ਦੀ ਕਾਬਲੀਅਤ? ਕੌਣ ਸਨ ਬੂਟਾ ਸਿੰਘ? ਉਹਨਾਂ ਦੀ ਸਾਰੀ ਹਿਸਟਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਇੱਕ ਖਾਸ ਰਿਪੋਰਟ ਦੇ ਵਿੱਚ। ਇਹੀ ਹੈ, ਉਹਨਾਂ ਦੀ ਤੁਸੀਂ ਹੁਣ ਕਾਬਲੀਅਤ ਆਪ ਵੇਖਣੀ ਹੈ। ਜਿਹੜਾ ਉਹਨਾਂ ਬਾਰੇ ਮੈਂ ਦੱਸਾਂਗਾ ਉਹ ਤੁਸੀਂ ਸੁਣਨਾ ਤੇ ਵੇਖਣਾ ਕਿ ਬੂਟਾ ਸਿੰਘ ਦੀ ਕਾਬਲੀਅਤ ਕਰਕੇ ਉਹਨਾਂ ਨੂੰ ਭਾਰਤ ਦਾ ਗ੍ਰਹਿ ਮੰਤਰੀ ਬਣਾਇਆ ਗਿਆ ਜਾਂ ਫਿਰ ਤਰਸ ਦੇ ਆਧਾਰ ਉੱਤੇ ਉਹਨਾਂ ਨੂੰ ਇਹ ਅਹੁਦਾ ਜਿਹੜਾ ਮਿਲਿਆ ਸੀ। ਬੂਟਾ ਸਿੰਘ ਦੇ ਸਰਦਾਰ ਸਾਹਿਬ ਦਾ ਜਨਮ 21 ਮਾਰਚ 1934 ਨੂੰ ਹੁੰਦਾ ਹੈ। 2 ਜਨਵਰੀ 2021 ਨੂੰ ਉਹ ਸਰੀਰ ਛੱਡਦੇ ਨੇ। ਇੱਕ ਭਾਰਤੀ ਸਿਆਸਤਦਾਨ, ਉਹ ਭਾਰਤ ਦਾ ਯੂਨੀਅਨ ਗ੍ਰਹਿ ਮੰਤਰੀ ਹੀ ਨਹੀਂ ਸਗੋਂ ਬਿਹਾਰ ਦੇ ਗਵਰਨਰ ਵੀ ਰਹਿ ਚੁੱਕੇ ਨੇ, ਅਨੁਸੂਚਿਤ ਜਾਤੀਆਂ ਦੇ ਕੌਮੀ ਕਮਿਸ਼ਨਰ ਵੀ ਰਹਿ ਚੁੱਕੇ ਨੇ, ਚੇਅਰਮੈਨ ਰਹਿ ਚੁੱਕੇ ਨੇ 2007 ਤੋਂ 2010 ਤੱਕ। ਬੂਟਾ ਸਿੰਘ ਦਾ ਜਨਮ ਤੁਹਾਨੂੰ ਮੈਂ ਜਿਵੇਂ ਦੱਸਿਆ 21 ਮਾਰਚ 1934 ਨੂੰ ਪਿੰਡ ਮੁਸਤਫਾਪੁਰ, ਜ਼ਿਲ੍ਹਾ ਜਲੰਧਰ, ਪੰਜਾਬ ਦੇ ਵਿੱਚ, ਜਦੋਂ ਅੰਗਰੇਜ਼ੀ ਹਕੂਮਤ ਹੁੰਦੀ ਹੈ, ਬ੍ਰਿਟਿਸ਼ ਭਾਰਤ, ਉਸ ਵੇਲੇ ਹੋਇਆ। ਉਹਨਾਂ ਨੇ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ BA honours, ਕੋਈ ਕੋਈ ਕਰਦਾ ਸੀ ਉਸ ਵੇਲੇ, ਉਹਦੀ ਡਿਗਰੀ ਹਾਸਲ ਕੀਤੀ। ਉਸ ਤੋਂ ਬਾਅਦ ਬੁੰਦੇਲਖੰਡ ਯੂਨੀਵਰਸਿਟੀ ਤੋਂ PhD ਪ੍ਰਾਪਤ ਕੀਤੀ ਡਿਗਰੀ। ਉਸ ਵੇਲੇ ਉਹਨਾਂ ਨੇ 1964 ਦੇ ਵਿੱਚ ਮਨਜੀਤ ਕੌਰ ਦੇ ਨਾਲ ਫਿਰ ਵਿਆਹ ਜਿਹੜਾ ਕਰਵਾਇਆ ਸੀ। ਕਹਿੰਦੇ ਨੇ ਕਿ ਬੂਟਾ ਸਿੰਘ ਰਾਜਨੀਤੀ ਤੋਂ ਵਿੱਚ ਆਉਣ ਤੋਂ ਪਹਿਲਾਂ ਇੱਕ ਜਰਨਲਿਸਟ ਸੀ, ਪੱਤਰਕਾਰ ਸਨ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਵੱਡੀ ਵਿਸ਼ੇਸ਼ ਗੱਲ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜੀ ਸੀ। ਸਿਆਸਤ 'ਚ ਦਖਲ ਜੇਕਰ ਹੁੰਦੇ ਨੇ, ਦਾਖਲ ਹੁੰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਰਾਹੀਂ ਹੁੰਦੇ ਨੇ ਤੇ ਬਾਅਦ ਦੇ ਵਿੱਚ 1960 ਈਸਵੀ ਦੇ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। 1998 ਦੀ ਇਹ ਗੱਲ ਹੈ ਕਿ ਦੇਸ਼ ਦੇ ਵਿੱਚ ਮੱਧਕਾਲੀ ਚੋਣਾਂ ਦਾ ਵਿਗਲ ਵੱਜ ਚੁੱਕਿਆ ਸੀ ਤੇ ਵੱਖ-ਵੱਖ ਸਿਆਸੀ ਧਿਰਾਂ ਚੋਣ ਦੇ ਪਿੜ ਦੇ ਵਿੱਚ ਉਤਰਨ ਦੇ ਲਈ ਕਮਰ ਕੱਸੇ ਕਰ ਰਹੀਆਂ ਸਨ। ਇਸ ਦੌਰਾਨ ਕਹਿੰਦੇ ਇੱਕ ਖਬਰ ਆਉਂਦੀ ਹੈ ਕਿ ਕਾਂਗਰਸ ਪਾਰਟੀ ਨੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਰਾਜਸਥਾਨ ਦੇ ਜਲੌਰ ਹਲਕੇ ਤੋਂ ਟਿਕਟ ਨਾ ਦੇਣ ਦਾ ਫੈਸਲਾ ਕੀਤਾ ਇੱਕ ਵਾਰ, ਤੇ ਉਹਨਾਂ ਨੇ ਫੈਸਲਾ ਲਿਆ ਕਿ ਉਹ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਨਗੇ। ਇਹ ਇਤਿਹਾਸ ਬਹੁਤ ਘੱਟ ਸਾਡੇ ਦਰਸ਼ਕਾਂ ਨੂੰ ਪਤਾ ਹੋਊਗਾ। 1998 ਦੀ ਗੱਲ ਹੈ, ਦੇਸ਼ 'ਚ ਮੱਧਕਾਲੀ ਚੋਣਾਂ ਦਾ ਬਿਗਲ ਵੱਜਿਆ ਸੀ ਤੇ ਵੱਖ-ਵੱਖ ਸਿਆਸੀ ਧਿਰਾਂ ਜਿਹੜੀਆਂ ਫਿਰ ਪਿੜ ਦੇ ਵਿੱਚ ਉਤਰੀਆਂ ਸਨ। ਉਸ ਵੇਲੇ ਇਤਿਹਾਸ ਦੇ ਵਿੱਚ ਹੋਇਆ ਕਿ ਕਾਂਗਰਸ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ ਕਿ ਬੂਟਾ ਸਿੰਘ ਨੂੰ ਜਿਹੜੀ ਟਿਕਟ ਇਸ ਵਾਰ ਨਹੀਂ ਦਿੱਤੀ ਜਾਵੇਗੀ। ਫਿਰ ਬੂਟਾ ਸਿੰਘ ਜਿਹੜੇ ਕਿ ਸਾਬਕਾ ਗ੍ਰਹਿ ਮੰਤਰੀ, ਉਹਨਾਂ ਨੂੰ ਆਪਣੇ ਤੇ ਭਰੋਸਾ ਸੀ। ਰਾਜਸਥਾਨ ਦੇ ਜਿਹੜਾ ਜਲੌਰ ਹਲਕੇ ਤੋਂ ਉਹਨਾਂ ਨੂੰ ਟਿਕਟ ਜਦੋਂ ਨਹੀਂ ਮਿਲਦੀ ਤਾਂ ਉਹਨਾਂ ਨੇ ਫਿਰ ਇਹ ਫੈਸਲਾ ਕਰਦੇ ਨੇ ਉਹ ਕਿ ਉਹ ਹੁਣ ਆਜ਼ਾਦ ਉਮੀਦਵਾਰ, ਇੰਡੀਪੈਂਡੈਂਟ ਕੈਂਡੀਡੇਟ, ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਨਗੇ।
1977 ਦੇ ਵਿੱਚ ਜਨਤਾ ਲਹਿਰ ਪਿੱਛੋਂ ਕਾਂਗਰਸ ਆਪਣੀ ਹਾਰ ਦੇ ਉਪਰੰਤ ਵੰਡੀ ਗਈ ਸੀ। ਤਾਂ ਸਰਦਾਰ ਬੂਟਾ ਸਿੰਘ ਦੀ ਜੇ ਗੱਲ ਕੀਤੀ ਜਾਵੇ ਤਾਂ ਇੰਦਰਾ ਗਾਂਧੀ ਦੀ ਅਗਵਾਈ ਵਾਲੀ ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ, ਉਹਦੇ ਜਿਹੜੇ ਇੱਕਮਾਤਰ ਜਨਰਲ ਸਕੱਤਰ ਵੀ ਸਨ। ਇੱਥੋਂ ਤੱਕ ਕਿ ਚੋਣ ਕਮਿਸ਼ਨ ਦੇ ਵੱਲੋਂ ਗਊ ਤੇ ਵੱਛੇ ਨਾਲ ਚਿੰਨ੍ਹ ਨੂੰ ਫਰੀਜ਼ ਕਰ ਦੇਣ ਦੇ ਪਿੱਛੋਂ ਪਾਰਟੀ ਲਈ ਭਾਰਤੀ ਚੋਣ ਕਮਿਸ਼ਨ ਤੋਂ ਮੌਜੂਦਾ ਹੱਥ ਦੇ ਚਿੰਨ੍ਹ ਨੂੰ ਸੁਰੱਖਿਅਤ ਕਰਨ ਦੇ ਵਿੱਚ ਵੀ ਉਹਨਾਂ ਦਾ ਇੱਕ ਅਹਿਮ ਭੂਮਿਕਾ ਜਿਹੜੀ ਇਹ ਦੱਸੀ ਜਾ ਰਹੀ ਹੈ। ਤੇ ਸਭ ਤੋਂ ਵੱਡੀ ਗੱਲ, ਦਲਿਤਾਂ ਦੇ ਕੱਦਾਵਰ ਆਗੂ ਹੋਣ ਦੇ ਕਾਰਨ 1971 ਤੋਂ ਬਾਅਦ ਬੂਟਾ ਸਿੰਘ ਨੇ ਕਦੇ ਵੀ ਕਿਸੇ ਹਲਕੇ ਤੋਂ ਟਿਕਟ ਨਹੀਂ ਸੀ ਮੰਗੀ ਅਤੇ ਕਾਂਗਰਸ ਨੇ ਜਿੱਥੋਂ ਵੀ ਠੀਕ ਸਮਝਿਆ ਉਹਨਾਂ ਨੂੰ ਚੋਣ ਲੜਾਉਣ ਦਾ ਫੈਸਲਾ ਕਰ ਲਿਆ। ਮਤਲਬ ਕਿ ਜੇ ਉਹਨਾਂ ਤੇ ਕੋਈ ਵੀ ਗੱਲ ਥੋਪੀ ਨਹੀਂ ਗਈ। ਤੇ 1980 ਦੇ ਦਹਾਕੇ ਦੇ ਵਿੱਚ ਪੰਜਾਬ 'ਚ ਜਦੋਂ ਹਾਲਾਤ ਖਰਾਬ ਹੁੰਦੇ ਨੇ ਤਾਂ ਪਾਰਟੀ ਨੇ ਰਾਜਸਥਾਨ ਗੁਜਰਾਤ ਦੀ ਜਿਹੜੀ ਸਰਹੱਦ ਤੇ ਸਥਿਤ ਜਲੌਰ ਲੋਕ ਸਭਾ ਹਲਕੇ ਤੋਂ ਉਹਨਾਂ ਨੂੰ ਫਿਰ ਚੋਣ ਜਿਹੜੀ ਉਹ ਲੜਾਈ ਸੀ। ਮਗਰੋਂ ਉਹ ਦੋ ਵਾਰ ਉੱਥੋਂ ਮੈਂਬਰ ਆਫ ਪਾਰਲੀਮੈਂਟ ਵੀ ਚੁਣੇ ਜਾਂਦੇ ਨੇ। ਉਹ 1962, 67, 71, 1980 ਤੇ 85 ਤੇ 1992 ਚ ਲੋਕ ਸਭਾ ਦੇ ਮੈਂਬਰ ਰਹਿ ਚੁੱਕੇ ਨੇ। ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਨ ਦੇ ਫੈਸਲਿਆਂ ਨੂੰ ਕਈਆਂ ਨੇ ਸਰਦਾਰ ਬੂਟਾ ਸਿੰਘ ਵੱਲੋਂ ਸਿਆਸੀ ਖੁਦਕੁਸ਼ੀ ਵੀ ਐਲਾਨ ਕਰ ਦਿੱਤਾ ਸੀ, ਪਰ ਉਹਨਾਂ ਦਾ ਹੌਸਲਾ ਦੇਖੋ ਕਿ ਉਹ ਡਰੇ ਨਹੀਂ ਹੈਗੇ ਕੋਈ ਨੁਕਸਾਨ ਹੋ ਜਾਵੇਗਾ। ਕਈਆਂ ਨੇ ਕਿਹਾ ਸੀ ਕਿ ਉਹਨਾਂ ਦੀ ਸਿਆਸੀ ਜ਼ਿੰਦਗੀ ਦਾ ਹੁਣ ਅੰਤ ਹੋ ਜਾਵੇਗਾ, ਉਸ ਵੇਲੇ ਦੀ ਕਾਂਗਰਸ ਦੀ ਪਾਰਟੀ ਨਾਲ ਟੱਕਰ ਲੈਣਾ, ਉਹ ਵੀ ਆਜ਼ਾਦ ਉਮੀਦਵਾਰ ਦੇ ਵਜੋਂ। ਇੱਥੋਂ ਤੱਕ ਕਿ ਉੱਤਰੀ ਭਾਰਤ ਦੇ ਖਾਸ ਤੌਰ ਤੇ ਪੰਜਾਬ ਤੋਂ ਉਹਨਾਂ ਦੀ ਹਰ ਚੋਣ ਜਿਹੜੀ ਚੋਣ ਸੀ ਉਹਦੇ ਵਿੱਚ ਵੱਡੇ ਆਗੂ, ਉਹਨਾਂ ਦੇ ਰਿਸ਼ਤੇਦਾਰ ਵੀ ਇਸ ਫੈਸਲੇ ਤੇ ਸ਼ੰਕੇ ਕਰਨ ਲੱਗੇ, ਜਿਹੜੇ ਵੱਡੇ ਵੱਡੇ ਜਿਹੜੇ ਰਾਜਨੀਤਿਕ ਲੋਕ ਸਨ। ਇਸ ਚੋਣ ਦੇ ਵਿੱਚ ਬਹੁਤੇ ਆਗੂ ਤੇ ਰਿਸ਼ਤੇਦਾਰ ਜਿਹੜੇ ਉਹ ਨਾਦਾਰਦ ਹੀ ਰਹੇ, ਕਿਉਂਕਿ ਉਹ ਪਿੱਛੇ ਪਾਰਟੀ ਵੀ ਦੇਖਣੀ ਹੁੰਦੀ ਹੈ ਅਗਲੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਇੱਕ ਬਹੁਤ ਵੱਡਾ ਜੂਆ ਹੈ ਜਿਸ ਦਾ ਖਮਿਆਜਾ ਬੂਟਾ ਸਿੰਘ ਨੂੰ ਭੁਗਤਣਾ ਪਵੇਗਾ। ਕਿ ਬੂਟਾ ਸਿੰਘ ਜਿੱਤ ਸਕਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ? ਇਹ ਲੋਕ ਆਪਣੇ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਸੀ ਕਰਵਾਉਣੇ ਚਾਹੁੰਦੇ ਸਨ, ਜਿਹੜੇ ਬਹੁਤ ਨੇੜਤਾ ਰੱਖਦੇ ਸਨ ਬੂਟਾ ਸਿੰਘ ਦੇ ਨਾਲ। ਖੈਰ, ਬੂਟਾ ਸਿੰਘ ਨੇ ਆਜ਼ਾਦ ਉਮੀਦਵਾਰ ਦੇ ਵਜੋਂ ਨੋਮੀਨੇਸ਼ਨ ਭਰੇ ਤੇ ਗਿਣ ਮਿੱਥ ਕੇ ਰੇਲ ਇੰਜਣ ਵਾਲਾ ਚੋਣ ਨਿਸ਼ਾਨ ਚੋਣ ਕਮਿਸ਼ਨ ਦੇ ਵੱਲੋਂ ਬੂਟਾ ਸਿੰਘ ਕੋਲੋਂ ਮੰਗਿਆ ਜਾਂਦਾ ਹੈ ਤੇ ਇਹ ਰਿਕੁਐਸਟ ਕੀਤੀ ਹੈ ਚੋਣ ਕਮਿਸ਼ਨ ਉਹਨਾਂ ਨੇ, ਤੇ ਉਹਨਾਂ ਨੂੰ ਅਲਾਟ ਵੀ ਕਰ ਦਿੱਤਾ ਜਾਂਦਾ ਹੈ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈ। ਉਦੋਂ ਤੱਕ ਕਿਸੇ ਨੇ ਸੁਪਨੇ ਵਿੱਚ ਨਹੀਂ ਸੀ ਸੋਚਿਆ ਕਿ ਰੇਲ ਦਾ ਇਹ ਇੰਜਣ ਭਾਰਤੀ ਲੋਕਤੰਤਰ ਦੇ ਵਿੱਚ ਇੱਕ ਨਵਾਂ ਇਤਿਹਾਸ ਜਿਹੜਾ ਸਿਰਜੇਗਾ। ਬੂਟਾ ਸਿੰਘ ਨੇ 1985 ਤੋਂ ਲੈ ਕੇ ਇੱਕ ਦਹਾਕੇ ਦੇ ਵਿੱਚ ਇਸ ਲੋਕ ਸਭਾ ਹਲਕੇ ਦੇ ਵਿੱਚ ਬੇਹਿਸਾਬ ਕੰਮ ਕੀਤਾ। ਫਿਰ ਜਿੱਤੇ ਵੀ ਉੱਥੇ ਦੇਖੋ ਆਜ਼ਾਦ ਦੇ ਤੌਰ ਤੇ, ਜਿੱਥੇ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਤੁਪਕਾ ਸਿੰਚਾਈ ਦੇ ਪ੍ਰਬੰਧ ਕੀਤੇ ਸਨ, ਉੱਥੇ ਨਾਲ ਨਾਲ ਉਹਨਾਂ ਨੇ ਸੈਟੇਲਾਈਟ ਸਰਵੇ ਵੀ ਕਰਵਾਇਆ ਤੇ ਇਸ ਇਲਾਕੇ ਦੀ ਧਰਤੀ ਤੇ ਬਹੁਤ ਸਾਰਾ ਕੰਮ ਕਰਵਾਇਆ, ਸਮਾਜਿਕ ਤੇ ਆਰਥਿਕ ਵਿਕਾਸ ਨੂੰ ਹੁਲਾਰਾ ਦਿੱਤਾ। ਇਸ ਹਲਕੇ ਦੇ ਵਿੱਚ ਪੈਂਦੇ ਖੂਬਸੂਰਤ ਪਹਾੜੀ ਖੇਤਰ ਮਾਊਂਟ ਆਬੂ ਦੇ ਵਿਕਾਸ ਦੇ ਉੱਪਰ ਵੀ ਬਹੁਤ ਸਾਰਾ, ਜਿਹਦੇ ਵਿੱਚ ਅੱਜ ਟੂਰਿਸਟ ਦਾ ਇੱਕ ਹੱਬ ਬਣ ਚੁੱਕਿਆ, ਉੱਥੇ ਵੀ ਬਹੁਤ ਸੰਜੀਦਾ ਯਤਨ ਕੀਤੇ ਨੇ ਇਹਨਾਂ ਦੇ ਵੱਲੋਂ। ਇਸ ਤੋਂ ਇਲਾਵਾ ਜੇ ਸੋਕਾ ਪੈਣ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਤੋਂ ਤੂੜੀ ਤੇ ਹਰੇ ਚਾਰੇ ਦੇ ਨਾਲ ਕਣਕ ਤੇ ਚੌਲਾਂ ਦੀਆਂ ਗੱਡੀਆਂ ਆਪਣੇ ਹਲਕੇ ਦੇ ਵਿੱਚੋਂ ਜਿਹੜੀਆਂ ਉਹ ਲਿਆਉਣ ਦੇ ਕਾਰਨ ਉਹਨਾਂ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਉਹਨਾਂ ਨੇ ਫਾਇਦਾ ਇਸ ਸਟੇਟ ਦਾ ਕਰਾਇਆ। ਪਰ ਨਵਾਂ ਇਤਿਹਾਸ ਤਾਂ ਇੰਜਣ ਨੇ ਸਿਰਜਣਾ ਸੀ, ਕਿਉਂਕਿ ਰਾਜਸਥਾਨ ਦੀ ਸਰਹੱਦ ਤੇ ਸਥਿਤ ਇਸ ਸ਼ਹਿਰ ਨੂੰ ਗੁਜਰਾਤ ਨਾਲ ਸਿਰਫ ਇੱਕ ਰੇਲ ਗੱਡੀ ਜੋੜਦੀ ਸੀ ਤੇ ਉਹ ਵੀ ਕਹਿੰਦੇ ਜਿਹੜੀ ਰੇਲ ਗੱਡੀ ਸੀ ਉਹ Buta Singh ਨੇ ਕੇਂਦਰੀ ਮੰਤਰੀ ਹੁੰਦੇ ਹੋਏ ਆਪਣਾ ਜਿਹੜਾ ਅਸਰ ਰਸੂਖ ਸੀ ਉਹਨੂੰ ਵਰਤ ਕੇ ਇੱਥੋਂ ਸ਼ੁਰੂ ਕਰਵਾਇਆ ਸੀ। ਇਸ ਰੇਲ ਗੱਡੀ ਨੂੰ ਲੋਕ ਬੂਟਾ ਮੇਲ ਦੇ ਨਾਮ ਦੇ ਨਾਲ ਯਾਦ ਕਰਦੇ ਸਨ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਸਾਧਨ ਨਹੀਂ ਸੀ ਹੁੰਦੇ ਇੰਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਰੋਜ਼ਾਨਾ ਆਪਣੇ ਰੁਜ਼ਗਾਰ ਦੇ ਨਾਲ ਹੋਰ ਕੰਮਾਂ ਦੇ ਨਾਲ ਸੰਬੰਧਿਤ ਜਾਣਾ ਹੁੰਦਾ ਸੀ ਤੇ ਇਸ ਗੱਡੀ ਦੇ ਰਾਹੀਂ ਗੁਜਰਾਤ ਤੇ ਦੇਸ਼ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਉਹ ਜਾਂਦੇ ਸਨ। ਤੇ ਜਦੋਂ ਕਹਿੰਦੇ ਕਿ Buta Singh ਨੂੰ ਇੰਜਣ ਦਾ ਚੋਣ ਨਿਸ਼ਾਨ ਮਿਲਿਆ ਤਾਂ ਇੱਕਦਮ ਜਲੌਰ ਹਲਕੇ ਦੀ ਹਵਾ ਹੀ ਬਦਲ ਗਈ। ਸਰਦਾਰ Buta Singh ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕਈ ਸਾਰੇ ਉਤਰਾਅ ਚੜ੍ਹਾਅ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਵੇਖੇ ਤੇ ਲੋਕਾਂ ਦੀ ਨਬਜ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਉਹ ਇੱਕ ਹੀ ਗੱਲ ਤੇ ਉਹ ਅੜੇ ਰਹੇ ਸਨ ਕਿ ਉਹ ਆਪਣੇ ਸਾਰੇ ਸਿਆਸੀ ਕੈਰੀਅਰ ਦੀ ਸਭ ਤੋਂ ਵੱਡੀ ਜਿਹੜੀ ਜਿੱਤ ਹੈ ਉਹ ਦਰਜ ਕਰਨ ਜਾ ਰਹੇ ਨੇ। ਤੇ ਉਹਨਾਂ ਦੀ ਜਿੱਤ ਦਾ ਅੰਤਰ ਜੇਕਰ ਗੱਲ ਕੀਤੀ ਜਾਵੇ ਘੱਟ ਤੋਂ ਘੱਟ 1 ਲੱਖ ਵੋਟ ਉਸ ਵੇਲੇ ਬਹੁਤ ਵੱਡੀ ਹੁੰਦੀ ਸੀ। ਅੱਜ ਭਾਵੇਂ ਹੋਰ ਗੱਲ ਆ, ਪਰ ਉਸ ਵੇਲੇ 1 ਲੱਖ ਵੋਟ ਹੋਵੇ, ਕੁਝ ਲੋਕਾਂ ਨੇ ਇਸ ਗੱਲ ਦਾ ਮਜ਼ਾਕ ਵੀ ਉਡਾਇਆ। ਜਦ ਕਿ ਕਿਸੇ ਪਾਰਟੀ ਦੀ ਕੇਡਰ ਵੋਟ ਹੀ ਨਹੀਂ ਤਾਂ ਇੰਨੀ ਵੱਡੀ ਜਿੱਤ ਕਿਵੇਂ ਹੋ ਸਕਦੀ ਹੈ? ਕਈ ਤਾਂ ਇੱਥੋਂ ਤੱਕ ਕਹਿ ਰਹੇ ਸਨ ਕਿ ਜੇ ਉਹਨਾਂ ਨੂੰ 1 ਲੱਖ ਵੋਟ ਕੁੱਲ ਵੀ ਪੈ ਜਾਵੇ ਤਾਂ ਬਹੁਤ ਵੱਡੀ ਇਹ ਗੱਲ ਹੋਵੇਗੀ, ਤਾਂ ਅੰਤਰ ਤਾਂ ਇਹ ਬਹੁਤ ਬਾਅਦ ਦੀ ਗੱਲ ਹੈ। Buta Singh ਦੀ ਸ਼ਖਸੀਅਤ ਤੇ ਉਹਨਾਂ ਦੇ ਕੰਮਾਂ ਦਾ ਕਮਾਲ ਸੀ ਕਿ ਪੂਰੀ ਗਿਣਤੀ ਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਜਲੌਰ ਦੀ ਉਹ ਚੋਣ 'ਚ ਬੂਟਾ ਮੇਲ ਤੋਂ ਕਿਸੇ ਵੀ ਰਾਉਂਡ ਦੇ ਵਿੱਚ ਇੱਕ ਬੂਥ ਤੋਂ ਵੀ ਅੱਗੇ ਨਹੀਂ ਸੀ ਜਾ ਸਕੀ। ਸੰਨ 1962 ਦੇ ਵਿੱਚ ਪਹਿਲੀ ਵਾਰ ਐਮਪੀ ਚੁਣੇ ਗਏ ਬੂਟਾ ਸਿੰਘ ਨੇ ਆਪਣੀ ਸੱਤਵੀਂ ਚੋਣ ਹੈ ਜਿਹੜੀ ਉਹ ਸ਼ਾਨਦਾਰ ਢੰਗ ਦੇ ਨਾਲ ਜਿੱਤ ਕੇ ਦੇਸ਼ ਦੀ ਸਿਆਸਤ ਦੇ ਵਿੱਚ ਆਪਣਾ ਨਾਮ ਜਿਹੜਾ ਉਹ ਮਨਾਇਆ, ਆਪਣੇ ਨਾਮ ਦੀ ਜਿਹੜੀ ਧਮਾਲ ਪਾਈ ਸੀ। ਇੱਕ ਗਰੀਬ ਤੇ ਕਮਜ਼ੋਰ ਪਰਿਵਾਰ ਦੇ ਵਿੱਚੋਂ ਉੱਠ ਕੇ ਦੇਸ਼ ਦੇ ਸਿਆਸੀ ਪਿੜ ਦੇ ਵਿੱਚ ਧਰੂ ਤਾਰੇ ਦੇ ਵਾਂਗ ਚਮਕਣ ਵਾਲੇ ਪੰਜਾਬ ਦੇ ਇਸ ਬੂਟਾ ਸਿੰਘ ਦਾ ਜਿਹੜਾ ਜੀਵਨ ਹੈ ਉਹ ਤੁਹਾਨੂੰ ਦੱਸਿਆ, ਉਹਨਾਂ ਦੀ ਦਲੇਰੀ, ਨਿਡਰਤਾ, ਆਪਣੀ ਹੀ ਪਾਰਟੀ ਦੇ ਵੱਲੋਂ ਜਦੋਂ ਟਿਕਟ ਨਾ ਦਿੱਤੀ ਗਈ ਤਾਂ ਫਿਰ ਅਣਖ ਜਿਹੜੀ ਉਹਨਾਂ ਨੇ ਆਪਣੀ ਵਿਖਾਈ ਤੇ ਭਾਰਤ ਦੀ ਰਾਜਸੀ ਇਤਿਹਾਸ ਦੇ ਵਿੱਚ ਇੱਕ ਵੱਡਾ ਨਾਮ ਜਿਹੜਾ ਉਹਨਾਂ ਨੇ ਦਰਜ ਕਰਵਾਇਆ। ਕੋਈ ਵਿਰਲਾ ਹੀ ਅਜਿਹਾ ਆਗੂ ਹੋਵੇਗਾ ਜੋ ਅੱਤ ਦੀ ਗਰੀਬੀ ਦੇ ਵਿੱਚੋਂ ਨਿਕਲ ਕੇ ਦੇਸ਼ ਦੇ ਚੋਟੀ ਦੇ ਸਿਆਸੀ ਆਗੂਆਂ ਦੇ ਵਿੱਚ ਉਹ ਜਾ ਕੇ ਸ਼ੁਮਾਰ ਹੁੰਦੇ ਨੇ ਤੇ ਸ਼ਾਮਲ ਹੁੰਦੇ ਨੇ। ਸੋ ਇੱਕ ਸ਼ਕਤੀਸ਼ਾਲੀ ਸਿਆਸਤਦਾਨ ਬਣਦੇ ਨੇ। ਉਹ ਨਾ ਤਾਂ ਕਦੇ ਕਹਿੰਦੇ ਕਿ ਆਪਣੇ ਪਿਛੋਕੜ ਨੂੰ ਭੁੱਲੇ ਤੇ ਨਾ ਹੀ ਉਹਨਾਂ ਨੇ ਆਪਣੇ ਸਮਾਜ ਦੇ ਲੋਕਾਂ ਨੂੰ, ਜਿਹੜੇ ਸਮਾਜ ਦੇ ਵਿੱਚੋਂ ਆਉਂਦੇ ਸਨ, ਉਹਨਾਂ ਨੂੰ 6 ਦਹਾਕੇ ਤੋਂ ਵੱਧ ਲੰਮੇ ਸਿਆਸੀ ਸਫ਼ਰ ਦਾ ਸਰਦਾਰ ਬੂਟਾ ਸਿੰਘ ਦੇਸ਼ ਦੇ ਗ੍ਰਹਿ, ਰੇਲ, ਸੰਚਾਰ, ਖੇਡ ਸਮੇਤ 17 ਤੋਂ ਵੱਧ ਜਿਹੜੇ ਮਿਨਿਸਟਰੀਆਂ ਉਹਨਾਂ ਦੇ ਅਹੁਦੇ ਵੀ ਉਹਨਾਂ ਨੂੰ ਮਿਲੇ ਸਨ। ਉਹ 8 ਵਾਰ ਲੋਕ ਸਭਾ ਦੇ ਮੈਂਬਰ ਰਹੇ, ਬਿਹਾਰ ਦੇ ਰਾਜਪਾਲ ਵੀ ਉਹ ਰਹੇ, ਬਹੁਤ ਸਾਰੇ ਅਹੁਦਿਆਂ ਦੇ ਉੱਪਰ ਰਹੇ। ਤੇ ਤੁਹਾਨੂੰ ਇਹ ਸੁਣ ਕੇ ਕਿਵੇਂ ਲੱਗਿਆ ਇੱਕ ਖਾਸ ਰਿਪੋਰਟ ਦੇ ਵਿੱਚ ਕਿ ਕਾਂਗਰਸ ਦੇ ਖਿਲਾਫ ਹੀ ਜਾ ਕੇ ਚੋਣ ਲੜੇ ਆਜ਼ਾਦ ਦੇ ਤੌਰ ਤੇ ਤੇ ਜਿੱਤੇ ਵੀ, ਉਹਨਾਂ ਦੀ ਇਹ ਬਹਾਦਰੀ ਨੂੰ ਕਿਵੇਂ ਵੇਖਦੇ ਹੋ? ਤੇ ਇਹ ਗੱਲ ਕਹਿਣੀ ਕਿ ਉਹਨਾਂ ਨੂੰ ਪੱਠੇ ਵੱਢਦੇ ਸਨ, ਉਹਨਾਂ ਦਾ ਰੰਗ ਅਜਿਹਾ ਸੀ, ਤਰਸ ਦੇ ਆਧਾਰ ਤੇ ਕੀ ਉਹ ਗ੍ਰਹਿ ਮੰਤਰੀ ਬਣੇ ਜਾਂ ਫਿਰ ਆਪਣੇ ਦਮ ਦੇ ਉੱਪਰ? ਸੋ ਇਹ ਤੁਸੀਂ ਵੇਖਣਾ, ਤੁਸੀਂ ਕਿਵੇਂ ਸੋਚਦੇ ਹੋ, ਆਪਣੇ ਜਿਹੜੇ ਵਿਚਾਰ ਉਹ ਦੇ ਸਕਦੇ ਆ। ਭਾਵੇਂ ਕਿ ਰਾਜਾ ਵੜਿੰਗ ਦੇ ਵੱਲੋਂ ਮਾਫੀ ਮੰਗ ਲਈ ਗਈ ਆ, ਉਹਨਾਂ ਨੇ ਕਿਹਾ ਕਿ ਮੇਰਾ ਅਜਿਹਾ ਕੋਈ ਮੰਤਵ ਨਹੀਂ ਸੀ, ਉਹ ਮੇਰੇ ਪਿਤਾ ਸਮਾਨ ਨੇ ਤੇ ਉਹਨਾਂ ਦੀ ਮਾਫੀ ਹੁਣ ਵੇਖਦੇ ਹਾਂ ਕਿ 6 ਨਵੰਬਰ ਨੂੰ ਕੀ ਕੁਝ ਹੁੰਦਾ। ਐਸਸੀ ਕਮਿਸ਼ਨਰ ਸਰਦਾਰ ਜਸਵੀਰ ਸਿੰਘ ਗੜੀ ਉਹਨਾਂ ਨੇ ਤਲਬ ਕੀਤਾ, 6 ਨਵੰਬਰ ਨੂੰ ਉਹ ਜਾ ਕੇ ਕੀ ਪੱਖ ਰੱਖਦੇ ਨੇ ਉਹ ਵੇਖਣਯੋਗ ਹੋਵੇਗਾ।